ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ Anti Narcotics Task Force Firozpur Range ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਨੌਜਵਾਨਾਂ ਨੂੰ 2 ਕਿਲੋ 393 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ASI Anti Narcotics Task Force Firozpur Range Sohan Lal Soni ਨੇ ਜਾਣਕਾਰੀ ਦਿੱਤੀ।
ਹੁਣ ਮੈਨੂੰ ਕਿੰਨੀ ਹੈਰੋਇਨ ਜਿਹੜੀ ਰਿਕਵਰਡ ਕੀਤੀ ਹੈ, ਕਿੰਨੇ ਬੰਦੇ ਗ੍ਰਿਫਤਾਰ ਕੀਤੇ ਆ ਔਰ ਕਿੰਨੇ ਮਾਮਲੇ ਜਿਹੜੇ ਦਰਜ ਕੀਤੇ ਗਏ ਜੀ?
ਦੇਖੋ ਜੀ, ਟੋਟਲ ਜਿਹੜੀ ਅਸੀਂ 2 ਕਿਲੋ 393 ਗ੍ਰਾਮ ਹੈਰੋਇਨ ਜਿਹੜੀ ਆਪਾਂ ਬਰਾਮਦ ਕੀਤੀ ਆ। ਇਹਨਾਂ ਵਿੱਚ ਦੋਸ਼ੀ ਆਪਾਂ ਤਿੰਨ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੀ ਉਮਰ ਕਰੀਬ 24-25 ਸਾਲ ਹੈ ਔਰ ਇਹ ਬਿਲਕੁਲ ਨਿਊ ਹੈਗੇ ਆ। ਇਹਨਾਂ ਨਵਾਂ ਨਵਾਂ ਜਿਹੜੇ ਕੰਮ ਸ਼ੁਰੂ ਕਰਦੇ ਆ, ਇਹਨਾਂ ਦੇ ਬੱਚਿਆਂ ਨੇ ਵਿੱਚ ਲਾਲਚ ਵਿੱਚ ਆ ਕੇ ਇਹ ਕੰਮ ਕਰਦੇ ਆ ਔਰ ਇਹਨਾਂ ਕੋਲ ਰਿਕਵਰੀ ਆਪਾਂ ਕੀਤੀ ਆ ਔਰ ਅਸੀਂ ਇਹਦੇ ਬੈਕਵਰਡ ਲਿੰਕ ਤੇ ਜਾ ਰਹੇ ਆ। ਅਸੀਂ ਵੱਖ-ਵੱਖ ਆਪਣੀਆਂ ਟੀਮਾਂ ਬਣਾ ਕੇ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਬੰਦੇ ਕੰਮ ਕਰ ਰਹੇ ਆ। ਅਸੀਂ ਮੌਕੇ ਤੇ ਜਾ ਕੇ ਸਾਡੇ ਜੀਓ ਸਾਹਿਬਾਨ ਔਰ ਆਪਣੀਆਂ ਟੀਮਾਂ ਲਗਾ ਕੇ ਇਹਨਾਂ ਨੂੰ ਆਪਾਂ ਗ੍ਰਿਫਤ 'ਚ ਲਿਆ ਵਾ।
ਸਰ, ਇਹ ਦੋਵੇਂ ਮਾਮਲੇ ਜੇ ਗੱਲ ਕਰੀਏ, ਇਹ ਕਿੱਥੋਂ ਦੇ ਜਿਹੜੇ ਹੈਗੇ ਨੇ? ਇੱਕ ਦੋਵੇਂ ਵੱਖ-ਵੱਖ ਮਾਮਲੇ ਕਿੱਥੇ ਜਿਹੜੇ ਦਰਜ ਕੀਤੇ ਗਏ ਆ ਜੀ?
ਇਹ ਤੇ ਸਾਡਾ ਜਿਹੜਾ ਇੱਕ ਹੈਗਾ ਮੁਲਜ਼ਮ ਦਾ ਨਾਮ ਜੀ ਹੈਗਾ ਜੀ ਮਨਜਿੰਦਰ ਸਿੰਘ ਉਰਫ ਪੱਪੜ, ਪੁੱਤਰ ਗੁਰਚਰਨ ਸਿੰਘ, ਵਾਸੀ ਪਿੰਡ ਸਦਰ ਦੀਨਵਾਲਾ, ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਜੀ। ਇਹ ਜੀ ਬਰਾਮਦੀ ਜਿਹੜੀ ਇਹਦੇ ਕੋਲ ਹੋਈ ਆ, ਇਹ ਕੋ 302 ਗ੍ਰਾਮ ਸਾਡੇ ਕੋਲ ਇਹ ਹੀਰੋਇਨ ਬਰਾਮਦ ਕੀਤੀ ਹੈ ਇਹਦੇ ਕੋਲ। ਔਰ ਜਿਹੜਾ ਦੂਸਰਾ ਸਾਡਾ ਹੈਗਾ ਮਸਲਾ, ਆਪਣਾ ਮਾਮਲਾ, ਇਹ ਹੈਗਾ FIR number 181। ਇਹ ਮੁਲਜ਼ਮ ਹੈਗਾ ਜੀ ਗੁਰਪ੍ਰੀਤ ਸਿੰਘ ਉਰਫ ਗੋਰਾ, ਪੁੱਤਰ ਮਹਿੰਦਰ ਸਿੰਘ, ਵਾਸੀ ਬਸਤੀ ਸੁਖਨਾ ਪੀਰ, ਇਹ ਸਲਾਈਮ ਖਾਨ ਪੁਲਿਸ ਥਾਣਾ ਸਦਰ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਜੀ। ਤੇ ਨੰਬਰ ਦੂਸਰੇ ਜਾਂ ਤੀਜਾ ਮੁਲਜ਼ਮ ਹੈਗਾ ਹਰਪ੍ਰੀਤ ਸਿੰਘ ਉਰਫ ਹੈਰੀ, ਪੁੱਤਰ ਸਤਨਾਮ ਸਿੰਘ, ਵਾਸੀ ਬਸਤੀ ਸੁਖਨਾ ਪੀਰ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਜਿਹੜਾ ਦਰਜ ਹੈਗਾ?
ਨਹੀਂ, ਬਿਲਕੁਲ ਨਹੀਂ ਜੀ, ਇਹਨਾਂ ਦੇ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਹੈ। ਇਹ ਬਿਲਕੁਲ ਨਿਊਲੀ ਮੁੰਡੇ ਆ।
ਇਹ ਸਰ, ਹੈਰੋਇਨ ਕਿੱਥੋਂ ਆਈ ਹੈਗੀ ਸੀਗੀ ਇਹਨਾਂ ਦੇ ਕੋਲ?
ਇਨਫੋਰਮੇਸ਼ਨ ਸਾਨੂੰ ਜਦੋਂ ਮਿਲੀ ਹੈ, ਸਾਨੂੰ ਇਹ ਵੀ ਪਤਾ ਜਾਣਕਾਰੀ ਲੱਗੀ ਹੈ ਵੀ ਇਹ ਡਰੋਨ ਦੇ ਥਰੂ ਆਈ ਹੈ। ਇਹ ਪਾਕਿਸਤਾਨ ਤੋਂ ਡਰੋਨ ਆਂਦਾ ਰਾਤ ਨੂੰ। ਕਾਫੀ ਦੇਰ ਤੋਂ ਸਾਡੀ ਇਨਫੋਰਮੇਸ਼ਨ ਅਸੀਂ ਮਗਰ ਲੱਗੇ ਸੀਗੇ ਵੀ ਡਰੋਨ ਜਦੋਂ ਵੀ ਆਇਆ, ਸਾਨੂੰ ਮੁਖਬਰ ਨੇ ਦੱਸਿਆ ਵੀ ਡਰੋਨ ਵਗੈਰਾ ਆਂਦੇ ਆ। ਜਦੋਂ ਪਤਾ ਲੱਗਾ ਵੀ ਡਰੋਨ ਆਇਆ, ਫਿਰ 2-4 ਦਿਨਾਂ ਬਾਅਦ ਆਪਾਂ ਇਹ ਚੀਜ਼ ਨੂੰ ਕਵਰ ਕੀਤਾ।
ਸਰ, ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਇਹ ਕਰੀਬ 4-5 ਮਹੀਨੇ ਤੋਂ ਬਿਲਕੁਲ ਨਿਊ ਹੈਗਾ।
ਨਵੇਂ?
ਇਹ ਨਵੇਂ ਹੈ, ਬਿਲਕੁਲ ਨਿਊ।
ਠੀਕ ਹੈ।